ਬਹੁਤ ਸਾਰੇ ਵਰਲਡ ਲੈਵਲ ਤੋਂ ਵੀ ਸਾਡੇ ਕੋਲ ਪੇਸ਼ੈਂਟ ਆ ਰਹੇ ਨੇ ਜਿਨ੍ਹਾਂ ਨੂੰ Autism ਆ, ਜਿਨ੍ਹਾਂ ਨੂੰ ADHD ਦੀ ਪ੍ਰੋਬਲਮ ਆ। ਜੇ ਪੰਜਾਬੀ ਵਿੱਚ ਉਹਨਾਂ ਨੂੰ ਸਮਝਾਇਆ ਜਾਵੇ ਤਾਂ ਉਹ ਬੱਚੇ ਸਾਡੇ ਕੋਲ ਆ ਰਹੇ ਨੇ ਜਿਨ੍ਹਾਂ ਨੂੰ ਆਪਾਂ ਸਿੱਧੀ ਭਾਸ਼ਾ ਦੇ ਵਿੱਚ ਮੰਦਬੁੱਧੀ ਕਿਹਾ ਜਾ ਸਕਦਾ। ਜਿਹੜੇ ਬੋਲਦੇ ਨਹੀਂ ਸੀ ਬੱਚੇ, ਉਹ ਬੋਲਣ ਲੱਗ ਪਏ। ਜਿਹੜੇ ਸੋਲਿਡ ਚੀਜ਼ ਖਾਂਦੇ ਨਹੀਂ ਸੀ, ਅੱਜ ਦੀ ਡੇਟ 'ਚ ਉਹ ਖਾਣ ਲੱਗ ਪਏ। ਇੱਥੇ ਬਸ ਨਹੀਂ, ਉਹ ਨਾਰਮਲ ਸਕੂਲ 'ਚ ਜਾਣ ਲੱਗ ਪਏ। ਡਾਕਟਰ ਨੇ ਕਿਹਾ ਸੀ ਵੀ ਇਹ ਟੀਬੀ ਤੁਹਾਡੀ ਬਹੁਤ ਜ਼ਿਆਦਾ ਵਿਗੜ ਗਈ ਆ। ਉਹ ਭਾਵੇਂ ਇੰਟੈਸਟਾਈਨ ਦੀ ਟੀਬੀ ਸੀ, ਭਾਵੇਂ ਚੈਸਟ ਦੀ ਸੀ, ਭਾਵੇਂ ਕਿਸੇ ਬਾਡੀ ਦੇ ਹੋਰ ਆਰਗਨ ਦੀ ਸੀ, ਉਹ ਵੀ ਠੀਕ ਆ। ਪਰ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ ਤਾਂ electropathy system E bio care centre ਵਿੱਚ ਹਜ਼ਾਰਾਂ ਪੇਸ਼ੈਂਟ ਨੇ ਜਿਨ੍ਹਾਂ ਦਾ ਕ੍ਰੇਟਾਨਾਈਨ, ਬਲੱਡ ਯੂਰੀਆ ਵਧਿਆ ਸੀ, ਅੱਜ ਦੀ ਡੇਟ 'ਚ ਬਿਲਕੁਲ ਠੀਕ ਨੇ। ਪੰਜਾਬੀ 'ਚ ਜੇ ਕਿਹਾ ਜਾਵੇ ਤੇ ਸਿਰ ਦੇ ਵਾਲਾਂ ਤੋਂ ਲੈ ਕੇ ਪੈਰ ਦੇ ਨਹੁੰ ਤੱਕ ਹਰੇਕ ਜਿਹੜੀ ਪ੍ਰੋਬਲਮ ਹੈਗੀ ਆ, ਉਹਦਾ ਇਲੈਕਟ੍ਰੋਪੈਥੀ ਰਾਹੀਂ ਇਲਾਜ ਸੰਭਵ ਹੋ ਰਿਹਾ।
ਤਾਂ ਬਹੁਤ ਸਾਰੇ ਡਾਕਟਰਸ ਨੇ ਜਿਹੜੇ ਇਲੈਕਟ੍ਰੋਪੈਥੀ ਦੇ ਨਾਲ ਮਰੀਜ਼ਾਂ ਦਾ ਇਲਾਜ ਕਰਦੇ ਨੇ, ਤੇ ਜੇਕਰ ਮੈਂ ਬਾਇਓ ਕੇਅਰ ਕਲੀਨਿਕ ਦੀ ਗੱਲ ਕਰਾਂ, ਤੁਸੀਂ ਜਿਹੜੇ ਪੇਸ਼ੈਂਟਸ ਨੇ ਉਹਨਾਂ ਨੂੰ ਕਿਵੇਂ ਡਾਇਗਨੋਸ ਕਰਦੇ ਹੋ, ਕਿਵੇਂ ਮਤਲਬ ਡਿਫਰੈਂਟ ਹੋ, ਕਿਵੇਂ ਸਪੈਸ਼ਲ ਹੋ ਤੁਸੀਂ?
ਸਾਡੇ ਡਾਇਗਨੋਸ ਕਰਨ ਦਾ ਢੰਗ ਜਿਹੜਾ ਹੈਗਾ, ਉਹ ਦੂਸਰਿਆਂ ਨਾਲੋਂ ਡਿਫਰੈਂਟ ਤੇ ਅਲੱਗ ਹੈ। ਅਸੀਂ ਸ਼ੁਰੂ ਤੋਂ ਆਯੁਰਵੇਦ ਦੇ ਗਿਆਨ ਰੱਖਦੇ ਸੀ, ਉਹਦਾ ਕਰਕੇ 350 ਇੰਡੀਅਨ ਪਲਾਂਟ, ਹਰਬਲ ਪਲਾਂਟ ਜਿਹੜਾ ਹੈਗਾ, ਫਲਾਵਰ ਜਿਹੜੇ ਹੈਗੇ ਨੇ, ਉਹਨਾਂ ਦਾ ਇਹਨਾਂ ਦੇ ਨਾਲ ਕੋਲੈਬੋਰੇਸ਼ਨ ਕਰਕੇ ਇੱਕ ਨਵੀਂ ਇਨਵੈਂਸ਼ਨ ਕੀਤੀ ਆ, ਜਿਹਦੇ ਨਾਲ ਕਿ ਸਾਨੂੰ result and as compare to an other electropathy ਤੋਂ ਜ਼ਿਆਦਾ ਮਿਲਦਾ। ਸਭ ਤੋਂ ਵੱਧ ਪੇਸ਼ੈਂਟ ਸਾਡੇ ਕੋਲ ਆਉਂਦੇ ਨੇ ਮਨ ਦੀ ਪਰੇਸ਼ਾਨੀ ਵਾਲੇ ਵੀ ਆ ਰਹੇ ਨੇ, ਜਿਹਨਾਂ ਨੂੰ ਆਪਾਂ ਇਨਸੋਮਨੀਆ ਕਹਿ ਦਈਏ, ਨੀਂਦ ਨਹੀਂ ਆਉਂਦੀ, ਡਿਪਰੈਸ਼ਨ ਆ, ਐਂਜਾਈਟੀ ਆ, ਹੋਰ ਬ੍ਰੇਨ ਡਿਸਆਰਡਰ ਦੇ ਹਰ ਇੱਕ ਤਰ੍ਹਾਂ ਦਾ ਮਰੀਜ਼ ਆ ਰਿਹਾ। ਕੋਈ ਵੀ ਜਿਹੜਾ ਬ੍ਰੇਨ ਡਿਸਆਰਡਰ ਹੈ ਸਾਡੇ ਕੋਲ ਆਉਂਦਾ ਤਾਂ ਉਹ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਾਲ ਤੇ system of electropathy E bio care ਦੇ ਅੰਦਰ ਸਾਰਿਆਂ ਨੂੰ 100% ਸਫਲ ਇਲਾਜ ਪ੍ਰਾਪਤ ਹੋ ਰਿਹਾ। ਹਰੇਕ ਤਰ੍ਹਾਂ ਦਾ ਕੈਂਸਰ ਜਿਹੜਾ ਹੈਗਾ ਇੱਥੇ, ਉਹ ਇਲੈਕਟ੍ਰੋਪੈਥੀ ਸਿਸਟਮ ਆਫ ਮੈਡੀਸਨ ਨਾਲ ਈ ਬਾਇਓ ਕੇਅਰ ਵਿੱਚ ਠੀਕ ਹੋ ਰਿਹਾ। ਇੱਥੇ ਬ੍ਰੇਨ ਦੇ ਕੈਂਸਰ ਦੇ ਪੇਸ਼ੈਂਟ ਠੀਕ ਹੋ ਚੁੱਕੇ ਨੇ। ਬ੍ਰੈਸਟ ਕੈਂਸਰ ਜੋ ਬੀਬੀਆਂ ਨੂੰ, ਖਾਸ ਕਰਕੇ ਲੇਡੀਜ਼ ਫੀਮੇਲ ਨੂੰ ਹੁੰਦਾ, ਬ੍ਰੈਸਟ ਕੈਂਸਰ ਬਹੁਤ ਜ਼ਿਆਦਾ ਫੈਲ ਰਿਹਾ, ਉਹਦੇ ਪੇਸ਼ੈਂਟ ਬਹੁਤ ਸਾਰੇ ਠੀਕ ਨੇ। ਲਿਵਰ ਕੈਂਸਰ ਦੇ ਠੀਕ ਨੇ, ਬ੍ਰੇਨ ਤੇ ਕੈਂਸਰ ਦੇ ਠੀਕ ਨੇ, ਜੇਈ ਜੰਕਸ਼ਨ ਦੇ ਠੀਕ ਨੇ, ਪ੍ਰੋਸਟੇਟ ਕੈਂਸਰ ਦੇ ਠੀਕ ਨੇ। ਸਾਡੇ ਕੋਲ ਤੁਸੀਂ ਜੇ ਉਹਦੇ ਵਾਸਤੇ ਸਬੂਤ ਹੈ, ਇਹ ਵਾਹਿਗੁਰੂ ਦੀ ਕਿਰਪਾ ਦੇ ਨਾਲ ਇਹਦੇ ਚ ਰਿਟਨ ਚ ਦਿੱਤਾ ਗਿਆ। ਹਾਰਟ ਦੀ ਜਿਹੜੀ ਬਲੋਕੇਜ ਹੋ ਗਈ ਆ, ਨਾੜੀਆਂ ਬੰਦ ਹੋ ਗਈਆਂ, ਡਾਕਟਰ ਕਹਿ ਦਿੰਦੇ ਨੇ ਕਿ ਇਹਨਾਂ ਦਾ ਇਨਸਟੈਂਟ ਜਲਦੀ ਨਾਲ ਜਾਂ ਤਾਂ ਬਾਈਪਾਸ ਸਰਜਰੀ ਕਰਨੀ ਪੈਣੀ ਆ ਜਾਂ ਫਿਰ ਇਹਨਾਂ ਦਾ ਜਿਹੜਾ ਹੈਗਾ ਕਿ ਕੋਈ ਨਾ ਕੋਈ ਇਨਸਟੈਂਟ ਸਟੰਟ ਜਿਹੜਾ ਹੈਗਾ ਉਹ ਇੰਪਲਾਂਟ ਕਰਨਾ ਪੈਣਾ। ਤੇ ਸਾਡੇ ਕੋਲ ਨੰਬਰ ਆਫ ਪੇਸ਼ੈਂਟ ਹੈਗੇ ਵਿਦ ਰਿਪੋਰਟਸ, ਜੋ ਵੀ ਮੈਂ ਹੁਣ ਤੱਕ ਗੱਲ ਕੀਤੀ ਹੈ, ਤੇ ਉਹ ਵਾਹਿਗੁਰੂ ਦੀ ਕਿਰਪਾ ਦੇ ਨਾਲ ਤੇ ਇਲੈਕਟ੍ਰੋਪੈਥੀ ਸਿਸਟਮ ਦੇ ਨਾਲ 110% ਸਾਰੇ ਠੀਕ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦਾ ਏਅਰ ਟੀਵੀ ਤੇ ਮੈਂ ਹਾਂ ਮਨਪ੍ਰੀਤ। ਬਹੁਤ ਸਾਰੇ ਲੋਕ ਜਿਹੜੇ ਨੇ ਆਪਣੇ ਰੋਗਾਂ ਦਾ ਇਲਾਜ ਕਰਨ ਦੇ ਲਈ ਐਲੋਪੈਥੀ ਜਾਂ ਫਿਰ ਹੋਮਿਓਪੈਥੀ ਮੈਡੀਸਨ ਦਾ ਇਸਤੇਮਾਲ ਕਰਦੇ ਨੇ, ਉਸ ਦੀ ਵਰਤੋਂ ਕਰਦੇ ਨੇ, ਪਰ ਇਲੈਕਟ੍ਰੋਪੈਥੀ ਜਿਸ ਦੇ ਨਾਲ ਅਨੇਕਾਂ ਹੀ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਨਿਜਾਤ ਪਾਈ ਜਾ ਸਕਦੀ ਹੈ। ਅੱਜ ਅਸੀਂ ਇਲੈਕਟ੍ਰੋਪੈਥੀ ਦੇ ਬਾਰੇ ਗੱਲਬਾਤ ਕਰਾਂਗੇ ਕਿ ਇਲੈਕਟ੍ਰੋਪੈਥੀ ਮੈਡੀਸਿਨਸ ਕੀ ਨੇ, ਕਿਵੇਂ ਕੰਮ ਕਰਦੀਆਂ ਨੇ ਤੇ ਕਿਹੜੀ-ਕਿਹੜੀ ਬਿਮਾਰੀ ਦਾ ਇਲਾਜ ਇਹਨਾਂ ਦੇ ਨਾਲ ਹੁੰਦਾ ਹੈ। ਤੇ ਅੱਜ ਅਸੀਂ ਮੌਜੂਦ ਹਾਂ E bio cares clinic ਦੇ ਉੱਤੇ। ਸਾਡੇ ਨਾਲ ਮੌਜੂਦ ਨੇ Dr jaswinder singh ਜੀ, ਗੱਲਬਾਤ ਕਰਦੇ ਹਾਂ। ਸਰ, ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ ਜੀ ਤੁਹਾਡਾ।
ਸਾਰਿਆਂ ਨੂੰ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਸਾਡੇ ਦਰਸ਼ਕ ਦੇਖ ਰਹੇ ਨੇ ਉਹਨਾਂ ਦਾ ਵੀ ਤੇ ਉਹਨਾਂ ਦੇ ਹਿਰਦੇ ਵਿੱਚ ਵਸ ਰਹੇ ਉਸ ਪਿਤਾ ਪ੍ਰਭੂ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੂੰ ਮੇਰਾ ਸਭ ਤੋਂ ਪਹਿਲਾਂ ਕੋਟਾਨ ਕੋਟ ਪ੍ਰਣਾਮ। Then ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਈ ਬਾਇਓ ਕੇਅਰ ਵਿੱਚ ਆਪ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਤੁਸੀਂ ਦੱਸਿਆ ਜਿਸ ਤਰ੍ਹਾਂ ਕਿ ਇਲੈਕਟ੍ਰੋਪੈਥੀ ਹੈ ਕੀ ਤੇ ਜੇ ਤੁਹਾਡੀ ਆਗਿਆ ਹੋਵੇ ਤਾਂ ਮੈਂ ਇਹਦੇ ਬਾਰੇ ਥੋੜਾ ਚਾਨਣਾ ਪਾਉਣ ਦੀ ਕੋਸ਼ਿਸ਼ ਕਰ ਰਿਹਾ।
ਬਿਲਕੁਲ ਡਾਕਟਰ ਸਾਹਿਬ, ਪਹਿਲਾ ਸਵਾਲ ਹੀ ਹੈ ਕਿ ਬੇਸਿਕਲੀ ਇਲੈਕਟ੍ਰੋਪੈਥੀ ਹੈ ਕੀ ਤੇ ਕਿਵੇਂ ਕੰਮ ਕਰਦੀ ਹੈ?
ਜੀ, ਇਲੈਕਟ੍ਰੋਪੈਥੀ ਅਸਲ ਵਿੱਚ ਕੀ ਹੈਗਾ ਕਿ ਇਹ 1865 ਦੇ ਵਿੱਚ ਡਾਕਟਰ ਕਾਊਂਟ ਸੀਜ਼ਰ ਮੈਟੀ ਦੀ ਤਰਫੋਂ ਇਟਲੀ ਦੇ ਬੈਲਾਗੋਨਾ ਸਿਟੀ ਜਿਹੜਾ ਹੈਗਾ, ਉੱਥੇ ਇਹ ਡਿਸਕਵਰ ਕੀਤੀ ਗਈ ਸੀ। ਇਲੈਕਟ੍ਰੋ ਮੀਨਸ ਜਿਹੜੀ ਇਲੈਕਟ੍ਰੋਮੈਗਨੈਟਿਕ ਫੋਰਸ ਹੈਗੀ ਆ ਪਲਾਂਟਸ ਦੇ ਵਿੱਚ, ਫਲਾਵਰਸ ਦੇ ਵਿੱਚ, ਉਹਨੂੰ ਅਸੀਂ ਇੱਕ ਸਫੈਗਰਿਸ ਐਸੈਂਸ ਦੇ ਤੌਰ ਤੇ ਉਹਨਾਂ ਦੇ ਵਿੱਚੋਂ ਕੱਢੀਦਾ, ਭਾਵ ਕਿ ਠੰਡੀ ਵਿਧੀ ਦੇ ਨਾਲ ਅਰਕ ਕੱਢਿਆ ਹੁੰਦਾ ਪਲਾਂਟਸ ਦਾ ਤੇ ਫਲਾਵਰ ਦਾ, ਉਹਨੂੰ ਕਹਿੰਦੇ ਇਲੈਕਟ੍ਰੋਮੈਗਨੈਟਿਕ ਫੋਰਸ ਜਾਂ ਉਹਦੀ ਜਿਹੜੀ ਇੱਕ ਵਿਦੁੱਤੀ ਊਰਜਾ ਹੈਗੀ ਆ ਪਲਾਂਟਸ ਦੀ ਤੇ ਫਲਾਵਰ ਦੀ, ਉਹ ਆ। ਤੇ ਪੈਥੀ ਮਤਲਬ ਤੁਸੀਂ ਜਾਣਦੇ ਜਿਹਨੂੰ ਆਪਾਂ ਚਿਕਿਤਸਾ ਕਹਿੰਦੇ ਆ, ਕੋਈ ਵੀ ਇਲਾਜ ਪ੍ਰਣਾਲੀ, ਤੇ that means ਉਹ ਬਣਦੀ ਹੈ ਇਲੈਕਟ੍ਰੋਪੈਥੀ। ਇੱਕ ਉਹ ਕੁਦਰਤੀ ਇਲਾਜ ਪ੍ਰਣਾਲੀ ਹੈਗੀ ਆ ਜਿਹੜੀ ਟੋਟਲ ਹੀ ਕੇਵਲ ਤੇ ਕੇਵਲ ਹਰਬਲ ਪਲਾਂਟਸ ਤੇ ਫਲਾਵਰ ਦੇ ਰਸ ਤੋਂ ਬਣੀ ਹੁੰਦੀ ਹੈ ਤੇ ਇਹ ਉਹ ਬੇਸ਼ਕੀਮਤੀ ਔਸ਼ਧੀ ਆ ਜਿਹੜੀ ਇੱਕ ਮਿਰੇਕਲ ਰਿਜ਼ਲਟ ਇਹਦੇ ਵਿੱਚ ਮਿਲਦੇ ਨੇ। ਉਹ ਨਾਮੁਰਾਦ ਬਿਮਾਰੀਆਂ ਠੀਕ ਹੁੰਦੀਆਂ ਜਿਹੜੀਆਂ ਕਿ ਆਪਾਂ ਅਲਫਾਜ਼ਾਂ ਦੇ ਨਾਲ ਸੋਚ ਨਹੀਂ ਸਕਦੇ ਤੇ ਬੋਲ ਨਹੀਂ ਸਕਦੇ। ਜਿਵੇਂ ਕਿ ਇਹਦੇ ਵਿੱਚ ਬਹੁਤ ਵਧੀਆ ਢੰਗ ਦੇ ਨਾਲ ਕੈਂਸਰ ਦਾ ਇਲਾਜ ਹੋ ਰਿਹਾ, Autism ਦਾ ਇਲਾਜ ਹੋ ਰਿਹਾ। ਇੱਥੇ ਬਸ ਨਹੀਂ, ਕਿਡਨੀ ਡਾਇਲਿਸਿਸ ਦੇ ਜਿਹੜੇ ਪੇਸ਼ੈਂਟ ਨੇ ਉਹ ਵੀ ਇਹਦੇ ਵਿੱਚ ਬਹੁਤ ਵਧੀਆ ਢੰਗ ਨਾਲ ਕਿਉਰ ਹੋ ਰਹੇ ਨੇ। PCOD ਦੀ ਪ੍ਰੋਬਲਮ, PCS ਦੀ problem, insomnia, brain disorder, constipation, liver psoriasis, liver ਜਾਂ ਸਕਿਨ ਸੋਰਾਇਸਿਸ, ਸਕਿਨ ਦੀ ਡਿਜ਼ੀਜ਼ ਹੋਵੇ, ਆਈਜ਼ ਦੀ ਹੋਵੇ, ਈਵਨ ਕਿ ਹਾਰਟ ਬਲੋਕੇਜ ਦੀ ਜਿਹੜੀ ਪ੍ਰੋਬਲਮ ਹੈਗੀ ਆ, ਉਹ ਵੀ ਬਹੁਤ ਸਾਰੇ ਨੰਬਰ ਆਫ ਪੇਸ਼ੈਂਟ ਇੱਥੇ ਜਿਹੜੇ ਹੈਗੇ ਆ ਈ ਬਾਇਓ ਕੇਅਰ ਵਿੱਚ ਆ ਕੇ ਇਲੈਕਟ੍ਰੋਪੈਥੀ ਸਿਸਟਮ ਦੇ ਨਾਲ ਉਹਨਾਂ ਦੀ ਓਪਨ ਹਾਰਟ ਸਰਜਰੀ ਜਿਹੜੀ ਹੋਣੀ ਸੀ ਉਹ ਤੋਂ ਬਚਾਅ ਹੋ ਗਿਆ। ਹੋਰ ਵੀ ਬਹੁਤ ਸਾਰੀਆਂ ਟ੍ਰੀਟਮੈਂਟਸ ਜਿਹੜੀਆਂ ਹੈਗੀਆਂ, ਪੰਜਾਬੀ 'ਚ ਜੇ ਕਿਹਾ ਜਾਵੇ ਤੇ ਸਿਰ ਦੇ ਵਾਲਾਂ ਤੋਂ ਲੈ ਕੇ ਪੈਰ ਦੇ ਨਹੁੰ ਤੱਕ ਹਰੇਕ ਜਿਹੜੀ ਪ੍ਰੋਬਲਮ ਹੈਗੀ ਆ, ਉਹਦਾ ਇਲੈਕਟ੍ਰੋਪੈਥੀ ਰਾਹੀਂ ਇਲਾਜ ਸੰਭਵ ਹੋ ਰਿਹਾ ਤੇ ਬਹੁਤ ਹੀ ਵਧੀਆ ਹੈਰਾਨੀਜਨਕ ਜਿਹੜੇ ਇਲਾਜ ਇਹਦੇ ਜਿਹੜੇ ਰਿਜ਼ਲਟ ਆ ਰਹੇ ਨੇ। ਤੇ ਇਲੈਕਟ੍ਰੋਪੈਥੀ ਜਿਹੜੀ ਬੇਸਿਕ ਕੀ ਹੈ ਕਿ ਇਹ ਬਲੱਡ ਤੇ ਲਿੰਫ ਨੂੰ ਪਿਊਰੀਫਾਈ ਕਰਦੀ ਹੈ, ਸ਼ੁੱਧ ਕਰਦੀ ਹੈ। ਗੁਰਬਾਣੀ ਦਾ ਫਰਮਾਨ ਹੈ ਵੀ ਜੋ ਬ੍ਰਹਮੰਡੇ ਸੋਈ ਪਿੰਡੇ ਜਿਨ ਖੋਜਾ ਤਿਨ ਪਾਇਆ। ਜਿਸੇ ਤਰ੍ਹਾਂ ਹੀ ਜਿਹੜੀ ਕਿ ਸਰੀਰ ਦੇ ਵਿੱਚ ਜਿਹੜਾ ਹੈਗਾ 75% ਜਿਹੜਾ ਲਿੰਫ ਆ, ਰਸ ਆ, ਜਿਹਨੂੰ ਸਲੀਕਾ ਕਿਹਾ ਜਾਂਦਾ, ਉਹ ਰਸ ਨੂੰ ਇਹ ਇਲੈਕਟ੍ਰੋਪੈਥੀ ਮੈਡੀਸਨ ਨੈਚੁਰਲ ਤਰੀਕੇ ਦੇ ਨਾਲ ਸ਼ੁੱਧ ਕਰ ਦਿੰਦੀ ਹੈ ਤੇ ਬਾਕੀ ਜਿਹੜਾ 25% ਬਚਦਾ, ਉਹਨੂੰ ਬਲੱਡ ਨੂੰ, ਬੋਨਸ ਨੂੰ, ਆਰਗਨ ਨੂੰ ਰਿਪੇਅਰ ਵੀ ਕਰਦੀ ਤੇ ਪਿਊਰੀਫਾਈ ਵੀ ਕਰਦੀ ਹੈ। ਭਾਵ ਕਿ ਇਹ ਬਿਲਕੁਲ ਇੱਕ ਨਿਰੋਗੀ ਕਾਇਆ ਨੂੰ ਪੈਦਾ ਕਰ ਦਿੰਦੀ ਹੈ ਜਦੋਂ ਆਪਾਂ ਇਸਤੇਮਾਲ ਕਰਦੇ ਹਾਂ ਇਲੈਕਟ੍ਰੋਪੈਥੀ ਦਾ। ਇਲੈਕਟ੍ਰੋਪੈਥੀ ਸਰੀਰ ਨੂੰ ਬਿਲਕੁਲ ਹੀ ਪਿਊਰੀਫਾਈ ਕਰ ਦਿੰਦੀ ਆ, ਇਹਦੇ ਸਲੀਕਾ ਨੂੰ ਵੀ, ਰਸ ਨੂੰ ਵੀ, ਬਲੱਡ ਨੂੰ ਵੀ। Then ਇਹਦੇ ਵਿੱਚ ਆਰਗਨਸ ਮੈਡੀਸਨਸ ਹੁੰਦੀਆਂ ਜਿਹੜੀਆਂ ਕੱਲੀਆਂ ਕੱਲੀਆਂ ਸਰੀਰ ਦੇ ਕੱਲੇ ਕੱਲੇ ਆਰਗਨ ਨੂੰ ਰਿਪੇਅਰ ਕਰਕੇ ਉਹਨੂੰ ਪਰਫੈਕਟਲੀ ਫਿਰ ਤੋਂ ਰੀਜਨਰੇਟ ਕਰ ਦਿੰਦੀ। ਇੱਥੇ ਬਸ ਨਹੀਂ, ਜਿੱਦਾਂ ਆਪਾਂ ਭਾਰਤੀ ਸ਼ਾਸਤਰਾਂ ਦੇ ਵਿੱਚ ਦੇਖਿਆ ਜਾਵੇ ਤੇ ਜਿਹੜਾ ਓਮ ਲਫਾਜ਼ ਹੈਗਾ, ਜਿਸ ਸਮੇਂ ਸਮੁੰਦਰ ਦੀ ਗਹਿਰਾਈ ਦੇ ਵਿੱਚੋਂ ਪੈਦਾ ਹੁੰਦਾ ਤੇ ਇੱਕ ਓਮਸ ਦੇ ਵਿੱਚੋਂ ਪ੍ਰੋਡਿਊਸ ਹੋ ਰਿਹਾ, ਪੈਦਾ ਹੋ ਰਿਹਾ ਆਈਟਮਸ, ਉਹ ਆਈਟਮਸ ਜਿਹੜੀ ਹੈਗੀ ਆ, ਉਹ ਪ੍ਰੀ ਸੈੱਲ ਜਾਂ ਪ੍ਰੀ ਆਈਟਮ ਦਾ ਇੱਕ ਪਾਰਟ ਹੁੰਦਾ। ਉਹਦੇ ਵਿੱਚ ਜੇ ਆਪਾਂ ਦੇਖਿਆ ਜਾਵੇ ਤੇ ਜਿਹੜਾ ਉਹਦਾ ਆਊਟਰ ਲੇਅਰ ਹੈਗੀ ਆ, ਉਹਨੂੰ ਬੋਲਦੇ ਆ। ਤੇ ਉਹ ਜੇ ਸੈੱਲਸ ਦੇ ਜਿਹੜੇ ਤਿੰਨ ਪਾਰਟ ਹੁੰਦੇ ਆ ਨਾ, ਇਲੈਕਟ੍ਰੋਨ, ਪ੍ਰੋਟੋਨ ਤੇ ਸੈਂਟਰ 'ਚ ਨਿਊਟਰਨ ਜਿਹੜਾ ਹੈਗਾ, ਇਹ ਉਸ ਤਰੀਕੇ ਦੇ ਨਾਲ, ਉਸ ਢੰਗ ਦੇ ਨਾਲ ਮੈਡੀਸਨ ਨੂੰ ਪ੍ਰਪੇਅਰ ਕੀਤਾ ਜਾਂਦਾ ਕਿ ਸੈੱਲ ਦਾ ਜਿਹੜਾ ਪ੍ਰੀ ਪਾਰਟ ਆਈਟਮਸ ਜਿਹੜੀ ਮੈਂ ਬੋਲ ਰਿਹਾ, ਉੱਥੇ ਜਾ ਕੇ ਉਹਦੀ ਪਿਊਰੀਫਿਕੇਸ਼ਨ ਕਰਦੀ, ਉਹਨੂੰ ਆਊਟਰ ਲੇਅਰ, ਇਨਰ ਲੇਅਰ ਤੇ ਸੈਂਟਰਲ ਪਾਰਟ ਜਿਹੜਾ ਹੈਗਾ, ਉੱਥੇ ਜਾ ਕੇ ਇਹ ਕੰਮ ਕਰਕੇ ਉਹਦੀ ਪਿਊਰੀਫਿਕੇਸ਼ਨ ਕਰਕੇ ਬਾਡੀ ਨੂੰ ਫਿਰ ਪੋਲੀਸੈਕਰਾਈਡ, ਆਰਗਨ ਤੇ ਹੋਲ ਆਫ ਜਿਹੜੀ ਬਾਡੀ ਹੈਗੀ, ਉਹਨੂੰ ਪਿਊਰੀਫਾਈ ਕਰਕੇ ਬਿਲਕੁਲ ਇਹ ਤੰਦਰੁਸਤ ਕਰ ਦਿੰਦੀ।
ਜੀ, ਤਾਂ ਬਹੁਤ ਸਾਰੇ ਡਾਕਟਰਸ ਨੇ ਜਿਹੜੇ ਇਲੈਕਟ੍ਰੋਪੈਥੀ ਦੇ ਨਾਲ ਮਰੀਜ਼ਾਂ ਦਾ ਇਲਾਜ ਕਰਦੇ ਨੇ, ਤੇ ਜੇਕਰ ਮੈਂ ਬਾਇਓ ਕੇਅਰ ਕਲੀਨਿਕ ਦੀ ਗੱਲ ਕਰਾਂ, ਈ ਬਾਇਓ ਕਲੀਨਿਕ ਦੀ ਤੁਹਾਡੇ ਦੀ ਗੱਲ ਕਰਾਂ, ਤੁਸੀਂ ਜਿਹੜੇ ਪੇਸ਼ੈਂਟਸ ਨੇ ਉਹਨਾਂ ਨੂੰ ਕਿਵੇਂ ਡਾਇਗਨੋਸ ਕਰਦੇ ਹੋ, ਕਿਵੇਂ ਮਤਲਬ ਡਿਫਰੈਂਟ ਹੋ, ਕਿਵੇਂ ਸਪੈਸ਼ਲ ਹੋ ਤੁਸੀਂ?
ਇਹ ਬਿਲਕੁਲ ਜੀ, ਤੁਹਾਡਾ ਸਵਾਲ ਬਿਲਕੁਲ ਜਾਇਜ਼ ਹੈ ਕਿ ਆਪਣੇ ਕੇਵਲ ਜੇ ਭਾਰਤ ਵਰਸ਼ ਵਿੱਚ ਦੇਖਿਆ ਜਾਵੇ, ਇੰਡੀਆ ਲੈਵਲ ਤੇ ਇੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਇਲੈਕਟ੍ਰੋ ਹੋਮੋਪੈਥੀ ਜਾਂ ਇਲੈਕਟ੍ਰੋਪੈਥੀ ਡਾਕਟਰਸ ਜਿਹੜੇ ਮੌਜੂਦ ਨੇ। ਪਰ ਇਹਦੇ ਵਿੱਚ ਇਹ ਹੁੰਦਾ ਕਿ ਜਿਹੜਾ ਆਪਾਂ ਜੇ ਦੇਖਿਆ ਜਾਵੇ, ਗਿਆਨ ਜਿਹੜਾ ਹੈ ਕਾਦਰ ਕਰੀਮ ਵੱਲੋਂ ਸਾਰਿਆਂ ਨੂੰ ਦਿੱਤਾ ਜਾਂਦਾ, ਕਿਉਂਕਿ ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿੱਧ, ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤਬੁੱਧ ਦੇ ਮਹਾਵਾਕ ਅਨੁਸਾਰ ਜੇ ਦੇਖਿਆ ਜਾਵੇ ਤੇ ਕਾਦਰ ਕਰੀਮ ਨੇ ਤਾਂ ਸਾਰਿਆਂ ਨੂੰ ਬ੍ਰੇਨ ਇੱਕੋ ਜਿਹਾ ਦਿੱਤਾ, ਸਭ ਕੁਝ ਦਿੱਤਾ, ਪਰ ਜੇ ਉਹਦੀ ਰਹਿਮਤ ਤੇ ਬਖਸ਼ਿਸ਼ ਹੋ ਜਾਂਦੀ ਹੈ ਤਾਂ ਉਹ ਕਿਸੇ ਕਿਸੇ ਵਿਸ਼ੇਸ਼ ਜਿਹੜੇ ਹੈਗੇ ਗਿਆਨ ਬਖਸ਼ਿਸ਼ ਕਰ ਦਿੰਦਾ। ਇੰਡੀਆ ਦੇ ਵਿੱਚ 5.5 7 ਲੱਖ ਦੇ ਕਰੀਬ ਇਲੈਕਟ੍ਰੋਪੈਥੀ ਹੈਗੇ ਨੇ, ਪਰ ਉਹਨਾਂ 'ਚ ਤੇ E bio care system of medicine 'ਚ ਇਹ ਫਰਕ ਹੈਗਾ। ਸਾਡੇ ਇੱਥੇ ਜਿਹੜਾ ਹੈਗਾ ਅਸੀਂ 114 ਪਲਾਂਟ ਜਿਹੜੇ ਹੈਗੇ ਆ ਉਹ ਇਟਲੀ ਤੋਂ ਇੰਪੋਰਟ ਹੁੰਦੇ ਨੇ। ਉਹਨਾਂ ਦੀ ਮੈਡੀਸਨ ਸਾਰੇ ਬਣਾਉਂਦੇ ਨੇ ਤੇ ਬਣਦੀ ਆ ਇਲੈਕਟ੍ਰੋਪੈਥੀ ਮੈਡੀਸਨ। ਬਟ ਅਸੀਂ ਸ਼ੁਰੂ ਤੋਂ ਆਯੁਰਵੇਦ ਦੇ ਗਿਆਨ ਰੱਖਦੇ ਸੀ, ਉਹਦਾ ਕਰਕੇ 350 ਇੰਡੀਅਨ ਪਲਾਂਟ, ਹਰਬਲ ਪਲਾਂਟ ਜਿਹੜਾ ਹੈਗਾ, ਫਲਾਵਰ ਜਿਹੜੇ ਹੈਗੇ ਨੇ, ਉਹਨਾਂ ਦਾ ਇਹਨਾਂ ਦੇ ਨਾਲ ਕੋਲੈਬੋਰੇਸ਼ਨ ਕਰਕੇ ਇੱਕ ਨਵੀਂ ਇਨਵੈਂਸ਼ਨ ਕੀਤੀ ਆ, ਜਿਹਦੇ ਨਾਲ ਕਿ ਸਾਨੂੰ result and as compare to an other electropathy ਤੋਂ ਜ਼ਿਆਦਾ ਮਿਲਦਾ। ਇੱਥੇ ਬਸ ਨਹੀਂ ਕਿ ਸਾਡੇ, ਜਿੱਦਾਂ ਤੁਸੀਂ ਇੱਕ ਬੜਾ ਵਧੀਆ ਸਵਾਲ ਕੀਤਾ ਕਿ ਈ ਬਾਇਓਕੇਅਰ ਦੇ ਵਿੱਚ ਦੂਜੇ ਇਲੈਕਟ੍ਰੋਪੈਥੀ ਦੇ ਨਾਲੋਂ ਇੱਕ ਵਿਸ਼ੇਸ਼ਤਾ ਕੀ ਆ, ਉਹ ਇਹ ਵਿਸ਼ੇਸ਼ਤਾ ਹੈ ਕਿ ਸਾਡੇ ਡਾਇਗਨੋਸ ਕਰਨ ਦਾ ਢੰਗ ਜਿਹੜਾ ਹੈਗਾ ਉਹ ਦੂਸਰਿਆਂ ਨਾਲੋਂ ਡਿਫਰੈਂਟ ਤੇ ਅਲੱਗ ਹੈ। ਉਹ ਇਸ ਤਰ੍ਹਾਂ ਹੈ ਕਿ ਜਿਸ ਤਰ੍ਹਾਂ ਕਿ ਤੁਸੀਂ ਸਾਡੇ ਕੋਲ ਆਏ ਹੋ ਜਾਂ ਮੰਨ ਕੇ ਚਲੋ ਕਿ ਪੇਸ਼ੈਂਟ ਹੈ, ਤਾਂ ਅਸੀਂ ਤੁਹਾਡੀਆਂ ਅੱਖਾਂ ਦੇਖ ਕੇ ਦੱਸਾਂਗੇ ਕਿ ਤੁਹਾਡੀ ਤਾਸੀਰ ਕੀ ਆ ਤੇ ਤੁਹਾਡੇ ਅੰਦਰ ਕਿਹੜਾ ਕਿਹੜਾ ਰੋਗ ਜਿਹੜਾ ਹੈਗਾ ਉਹ ਪਨਪ ਰਿਹਾ। ਇੱਥੇ ਹੀ ਬਸ ਨਹੀਂ, ਦੂਸਰਾ ਜੇ ਦੇਖਿਆ ਜਾਵੇ ਤਾਂ ਤੁਹਾਡੀ ਜਿਹੜੀ ਜੀਭ ਆ, ਟੰਗ ਆ, ਅੱਪਰ ਟੰਗ, ਲੋਅਰ ਟੰਗ ਨੂੰ ਅਸੀਂ ਬੜੇ ਤਰੀਕੇ ਤੇ ਸਲੀਕੇ ਨਾਲ ਚੈੱਕ ਕਰਕੇ ਇਹ ਦੇਖਦੇ ਹਾਂ ਆਯੁਰਵੇਦ ਦੇ ਹਿਸਾਬ ਦੇ ਨਾਲ ਕਿ ਅੰਦਰ ਵਾਤ, ਪਿੱਤ, ਕਫ ਜਾਂ ਇੰਟਰਨਲ ਸਿਸਟਮ ਆਫ ਬਾਡੀ ਜਿਹੜਾ ਹੈਗਾ, ਕਿਹੜਾ ਆਰਗਨ ਡੀਜਨਰੇਟਿਵ ਕੰਡੀਸ਼ਨ 'ਚ ਆ, ਕਿਹੜਾ ਕਿਹੜੀ ਸਟੇਜ ਤੇ ਪਹੁੰਚਿਆ ਤੇ ਕਦੋਂ ਦਾ ਇਹ ਰੋਗ ਲੱਗਿਆ ਤੇ ਕਿਹੜੇ ਕਿਹੜੇ ਪੇਟ ਰੋਗ ਦੇ ਲੱਗੇ ਹੋਏ ਨੇ। ਇੱਥੇ ਨਹੀਂ, ਜੇ ਅੱਗੇ ਦੇਖਿਆ ਜਾਵੇ ਤਾਂ ਆਪਾਂ ਤੁਹਾਡੇ ਨੇਲਸ ਜਿਹੜੇ ਹੈਗੇ ਨੇ, ਨਹੁੰ ਜਿਹੜੇ ਹੈਗੇ ਨੇ, ਉਹਨਾਂ ਨੂੰ ਇਸ ਸਪੈਸੀਫਿਕ ਟਾਰਚ ਦੇ ਨਾਲ ਦੇਖਦੇ ਹਾਂ ਤੇ ਉਹਦੇ ਉੱਤੇ ਇੱਕ ਕਾਦਰ ਕਰੀਮ ਨੇ, ਕੁਦਰਤ ਨੇ ਬਾਰ ਕੋਡ ਲਾਇਆ ਹੁੰਦਾ, ਜਿਸ ਤਰ੍ਹਾਂ ਕਿ ਆਪਾਂ ਪੈਸੇ ਪਾਉਣ ਵਾਲਾ IQ QR code ਹੁੰਦਾ।
ਕੋਡ, ਬਿਲਕੁਲ।
ਉਹ ਕੋਡ ਦੀ ਤਰ੍ਹਾਂ ਉਹਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਸਾਡੇ ਹੈਲਥ ਦੇ ਇਸ਼ੂ ਛੁਪੇ ਨੇ, ਕਾਦਰ ਕਰੀਮ ਨੇ ਛੁਪਾ ਰੱਖੇ ਨੇ, ਜਿਹਦੇ ਵਿੱਚੋਂ ਸਾਨੂੰ ਇਹ ਪਤਾ ਲੱਗਦਾ ਕਿ ਤੁਹਾਡੀ ਬਾਡੀ ਦੇ ਵਿੱਚ ਕਿਹੜਾ ਕਿਹੜਾ ਰੋਗ ਕਦੋਂ ਦਾ ਲੱਗਿਆ ਜਾਂ ਕਦੋਂ ਲੱਗਣ ਜਾ ਰਿਹਾ ਤੇ ਕਿਹੜੀ ਸਟੇਜ ਤੇ ਪਹੁੰਚ ਗਿਆ। ਤੁਹਾਡਾ ਨਰਵ ਸਿਸਟਮ, ਤੁਹਾਡਾ ਜਿਹੜਾ ਹੈਗਾ ਕਿ ਇੱਕ ਪਿਟਿਊਟਰੀ ਗਲੈਂਡ ਤੋਂ ਲੈ ਕੇ ਪੂਰੇ ਹੋਲ ਆਫ ਬਾਡੀ ਦੇ ਗਲੈਂਡਸ ਕਿੱਥੇ ਤੇ ਕਿਹੜਾ ਕੰਮ ਕਰਦਾ, ਨਰਵਾਈਨ ਸਿਸਟਮ ਕਿਸ ਤਰ੍ਹਾਂ ਕੰਮ ਕਰਦਾ, ਆਰਗਨ ਕਿਸ ਤਰ੍ਹਾਂ ਕੰਮ ਕਰਦੇ ਨੇ, ਕਿੱਥੇ ਬਲੋਕੇਜ ਹੈਗੀ ਆ ਤੇ ਕਿੱਥੇ ਕਿੱਥੇ ਕਿਹੜੀ ਕਿਹੜੀ ਬਿਮਾਰੀ ਤੇ ਕਦੋਂ ਦੀ ਹੋਈ ਆ, ਕੀ ਤੁਹਾਡੇ ਬਲੱਡ 'ਚ ਕੈਂਸਰ ਹੈਗਾ, ਸਰੀਰ 'ਚ ਬੋਨ 'ਚ ਕਿਤੇ ਕੈਂਸਰ ਹੈਗਾ, ਕੀ ਤੁਹਾਨੂੰ PCOD ਦੀ ਪ੍ਰੋਬਲਮ ਆ, ਕੀ ਤੁਹਾਨੂੰ ਪ੍ਰੋਸਟੇਟ ਆ, ਕੀ ਤੁਹਾਨੂੰ ਹੈਪਾਟਾਈਟਿਸ ਆ, ਕੀ ਤੁਹਾਨੂੰ ਕਨਸਟੀਪੇਸ਼ਨ ਆ, ਕੀ ਐਨੀ ਟਾਈਪ ਆਫ ਡਿਜ਼ੀਜ਼ ਜਿਹੜੀ ਹੈਗੀ ਆ ਜੋ ਮੈਂ ਦੱਸ ਰਿਹਾ, ਇੱਥੋਂ ਬਹੁਤ ਹੀ ਈਜ਼ੀ ਢੰਗ ਦੇ ਨਾਲ ਪਤਾ ਚੱਲ ਜਾਂਦਾ, ਬਸ਼ਰਤੇ ਕਿ ਜੇ ਆਪਾਂ ਉਹਨੂੰ ਜਿੰਨੇ ਗਹਿਰੇ ਤੋਂ ਚੈੱਕ ਕਰੀਏ, ਉਨੇ ਗਹਿਰੇ ਤੋਂ ਆਪਾਂ ਉਹਦੇ ਜਿਹੜੇ ਰਿਜ਼ਲਟ ਦੇਖ ਕੇ ਡਾਇਗਨੋਸ ਕਰ ਸਕਦੇ ਹਾਂ। ਫਿਰ ਇਸੇ ਇੱਥੇ ਨਹੀਂ, ਅਗਲਾ ਸਟੈਪ ਲਿਆ ਜਾਵੇ ਤਾਂ ਆਪਾਂ ਪੇਸ਼ੈਂਟ ਦੀ ਪਲਸ ਦੇਖਦੇ, ਜਿਹਨੂੰ ਆਪਾਂ ਕਹਿੰਦੇ ਨੇ ਨਾੜੀ ਦੇਖਣੀ ਜਾਂ ਨਬਜ ਦੇਖਣੀ। ਉਹ ਨਬਜ ਦੇਖ ਕੇ ਪੇਸ਼ੈਂਟ ਦਾ ਵਾਤ, ਪਿੱਤ, ਕਫ ਜੋ ਆਯੁਰਵੇਦ ਦੇ ਸਿਧਾਂਤ ਨਾਲ ਚੱਲੀਦਾ, ਉਸ ਤੋਂ ਲੈ ਕੇ, ਕਿਉਂਕਿ ਜਿਸ ਤਰ੍ਹਾਂ ਹਾਰਮੋਨੀਅਮ ਤੇ ਕੇਵਲ 7 ਸੁਰਾਂ ਹੁੰਦੀਆਂ ਤੇ ਸੱਤਾਂ ਦੇ ਵਿੱਚੋਂ ਭਾਵੇਂ 31 ਰਾਗ ਅਲਾਪ ਕਰੋ ਤੇ ਭਾਵੇਂ ਜਿੰਨੇ ਮਰਜ਼ੀ ਕਰ ਲਓ, ਇਸੇ ਤਰ੍ਹਾਂ ਕੇਵਲ 3 ਉਂਗਲੀਆਂ ਦੇ ਨਾਲ ਵਾਤ, ਪਿੱਤ, ਕਫ ਤਾਂ ਆਪਾਂ ਨਾੜੀ ਤੋਂ ਦੇਖਣੀ ਹੈ।
ਪਰ ਉਹਦੇ ਵਿੱਚ ਉਹਦੇ ਅਗਲੇ ਕਈ ਪੜਾਅ ਹੁੰਦੇ ਆ ਬਹੁਤ ਸਾਰੇ, ਕਿ ਜਿੰਨਾ ਸਮੁੰਦਰ ਦੀ ਗਹਿਰਾਈ ਦੇ ਵਿੱਚ ਆਪਾਂ ਜਾਂਦੇ ਆ, ਇਸੇ ਤਰ੍ਹਾਂ ਇਹ ਪਲਸ ਦੀ ਗਹਿਰਾਈ ਵਿੱਚ ਜਿੰਨਾ ਆਪਾਂ ਜਾਂਦੇ ਆ ਤੇ ਸਾਨੂੰ ਰੋਗਾਂ ਦੀ ਜਾਂਚ ਤੇ ਪੜਤਾਲ ਉਨੀ ਹੋਰ ਗਹਿਰੇ ਤੋਂ ਹੋ ਜਾਂਦੀ ਹੈ ਕਿ ਅਸੀਂ ਉਹਨੂੰ ਦੇਖ ਸਕੀਏ ਕਿ ਕਦੋਂ ਦਾ ਰੋਗ ਲੱਗਿਆ, ਕਿਹੜਾ ਰੋਗ ਲੱਗਿਆ, ਅੰਦਰ ਵਾਤ ਪਿੱਤ ਕਫ ਜਾਂ ਪਿੱਤ ਕਫ ਵਾਤ ਜਾਂ ਪਿੱਤਚਰ ਵਧਿਆ ਜਾਂ ਵਾਇਬਾਦੀ ਵਧੀ ਜਾਂ ਹੋਰ ਕੀ ਸੀ, ਤੇ ਕਿਹੜਾ ਕਿਹੜੇ ਕਾਰਨਾਂ ਕਰਕੇ ਇਸ ਰੋਗੀ ਦੀ ਕੰਡੀਸ਼ਨ ਇਹ ਹਾਲਾਤ ਹੋ ਗਏ ਨੇ। ਉਸ ਢੰਗ ਨਾਲ ਪ੍ਰੋਪਰ ਡਾਇਗਨੋਸ ਕਰਕੇ ਅਸੀਂ ਉਹਨਾਂ ਸਾਰਿਆਂ ਮਰੀਜ਼ਾਂ ਦਾ ਇਲਾਜ ਇਲੈਕਟ੍ਰੋਪੈਥੀ ਮੈਡੀਸਨ ਦੇ ਨਾਲ ਈ ਬਾਇਓਕੇਅਰ ਵਿੱਚ ਕਰਦੇ ਹਾਂ, ਤੇ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਸਾਰੇ ਨੰਬਰ ਆਫ ਪੇਸ਼ੈਂਟ ਨੇ ਜਿਹੜੇ ਅੱਜ ਦੀ ਡੇਟ ਦੇ ਵਿੱਚ, ਅੱਜ ਦੀ ਸਮੇਂ ਦੇ ਵਿੱਚ ਉਹ ਆਪਣਾ ਜੀਵਨ ਬੜਾ ਖੁਸ਼ੀਆਂ ਤੇ ਖੇੜਿਆਂ ਨਾਲ ਬਤੀਤ ਕਰ ਰਹੇ ਨੇ।
ਜੀ, ਤਾਂ ਡਾਕਟਰ ਸਾਹਿਬ, ਅਗਲਾ ਸਵਾਲ ਇਹ ਹੈ ਕਿ ਕਿੱਦਾਂ ਦੇ ਪੇਸ਼ੈਂਟਸ ਜਿਹੜੇ ਨੇ ਯੂਜੂਅਲੀ ਤੁਹਾਡੇ ਕੋਲ ਆਉਂਦੇ ਨੇ, ਕਿਹੜੀਆਂ-ਕਿਹੜੀਆਂ ਬਿਮਾਰੀਆਂ ਨਾਲ ਪੀੜਤ ਹੁੰਦੇ ਨੇ, ਤਾਂ ਫਿਰ ਕਿਵੇਂ ਉਹਨਾਂ ਦਾ ਇਲਾਜ ਤੁਸੀਂ ਕਰਦੇ ਹੋ?
ਜੀ, ਬੜਾ ਅੱਛਾ ਸਵਾਲ ਹੈ ਕਿ ਅੱਜ ਦੀ ਤੇਜ਼ ਰਫ਼ਤਾਰ ਜਿਹੜੀ ਜ਼ਿੰਦਗੀ ਹੈ, ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇੱਕੋ ਹੀ ਮੈਂ ਕਹਾਂਗਾ ਕਿ ਜਿਹੜਾ ਸਾਰਿਆਂ ਦੇ ਵਿੱਚ ਇੱਕ ਠਹਿਰਾਓ ਨਹੀਂ, ਠਹਿਰਾਓ ਭਾਵ ਕਿ ਮਨ ਦੀ ਸ਼ਾਂਤੀ ਕਿਸੇ ਪਾਸੇ ਨਹੀਂ। ਸਭ ਤੋਂ ਵੱਧ ਪੇਸ਼ੈਂਟ ਸਾਡੇ ਕੋਲ ਆਉਂਦੇ ਨੇ ਮਨ ਦੀ ਪਰੇਸ਼ਾਨੀ ਵਾਲੇ ਵੀ ਆ ਰਹੇ ਨੇ, ਜਿਹਨਾਂ ਨੂੰ ਆਪਾਂ ਇਨਸੋਮਨੀਆ ਕਹਿ ਦਈਏ, ਨੀਂਦ ਨਹੀਂ ਆਉਂਦੀ, ਡਿਪਰੈਸ਼ਨ ਆ, ਐਂਜਾਈਟੀ ਆ, ਹੋਰ ਬ੍ਰੇਨ ਡਿਸਆਰਡਰ ਦੇ ਹਰ ਇੱਕ ਤਰ੍ਹਾਂ ਦਾ ਮਰੀਜ਼ ਆ ਰਿਹਾ। ਇੱਥੇ ਹੀ ਬਸ ਨਹੀਂ, ਇੱਕ ਅੱਜ ਕੱਲ੍ਹ ਤੁਸੀਂ ਦੇਖਿਆ ਹੋਵੇਗਾ ਕਿ ਛੋਟੇ ਬੱਚਿਆਂ ਵਿੱਚ Autism ਜਾਂ ADHD ਦੀ ਪ੍ਰੋਬਲਮ ਆ ਰਹੀ ਹੈ। ਬਹੁਤ ਸਾਰੇ ਵਰਲਡ ਲੈਵਲ ਤੋਂ ਵੀ ਸਾਡੇ ਕੋਲ ਪੇਸ਼ੈਂਟ ਆ ਰਹੇ ਨੇ ਜਿਨ੍ਹਾਂ ਨੂੰ Autism ਆ, ਜਿਨ੍ਹਾਂ ਨੂੰ ADHD ਦੀ ਪ੍ਰੋਬਲਮ ਆ। ਜੇ ਪੰਜਾਬੀ ਵਿੱਚ ਉਹਨਾਂ ਨੂੰ ਸਮਝਾਇਆ ਜਾਵੇ ਤਾਂ ਉਹ ਬੱਚੇ ਸਾਡੇ ਕੋਲ ਆ ਰਹੇ ਨੇ ਜਿਨ੍ਹਾਂ ਨੂੰ ਆਪਾਂ ਸਿੱਧੀ ਭਾਸ਼ਾ ਦੇ ਵਿੱਚ ਮੰਦਬੁੱਧੀ ਕਿਹਾ ਜਾ ਸਕਦਾ। ਬਹੁਤ ਹੀ ਜ਼ਿਆਦਾ ਅਗਰੈਸਿਵ ਨੇ, ਹਾਈਪਰ ਨੇ, ਉਹਨਾਂ ਨੂੰ ਨਾ ਖਾਣ ਦਾ ਪਤਾ ਹੈ, ਨਾ ਬੋਲ ਸਕਦੇ, ਉਹਨਾਂ ਨੂੰ ਬੋਲਣਾ ਨਹੀਂ ਆਉਂਦਾ, ਉਹ ਸਪੀਚ ਡਿਸਆਰਡਰ ਦੀ ਪ੍ਰੋਬਲਮ ਹੁੰਦੀ ਹੈ। ਆਪਣੇ ਆਪ ਹੀ ਨੱਚੀ ਟੱਪੀ ਜਾਂਦੇ ਜਾਂ ਰੋਈ ਜਾਂਦੇ ਜਾਂ ਹੱਸੀ ਜਾਂਦੇ ਆ। ਉਹਨਾਂ ਦੇ ਮਾਪੇ, ਉਹਨਾਂ ਦੇ ਘਰ ਦੇ, ਉਹਨਾਂ ਦੇ ਜਿਹੜੇ ਰਿਲੇਟਿਵਸ ਹੈਗੇ ਨੇ, ਉਹ ਬਹੁਤ ਜ਼ਿਆਦਾ ਪਰੇਸ਼ਾਨ ਆ ਕਿ ਬੱਚੇ ਨੂੰ ਦੀ ਸਾਂਭ ਸੰਭਾਲ ਕਿਸ ਤਰ੍ਹਾਂ ਕਰਨੀ। ਉਹ ਬਹੁਤ ਸਾਰੇ ਪੇਸ਼ੈਂਟ ਸਾਡੇ ਕੋਲ ਆਉਂਦੇ ਨੇ, ਕੇਵਲ ਇੰਡੀਆ ਤੋਂ ਹੀ ਨਹੀਂ ਆਉਂਦੇ ਬਲਕਿ ਵਿਦੇਸ਼ਾਂ ਚੋਂ ਵੀ ਆਉਂਦੇ ਨੇ, ਤੇ ਉਹ ਸਾਰਿਆਂ ਨੂੰ ਰਿਜ਼ਲਟ ਜਿਹੜਾ ਹੈਗਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਤੇ ਇਲੈਕਟ੍ਰੋਪੈਥੀ ਸਿਸਟਮ ਆਫ ਮੈਡੀਸਨ ਨਾਲ ਈ ਬਾਇਓਕੇਅਰ ਦੇ ਵਿੱਚੋਂ ਬਹੁਤ ਹੀ ਪਰਫੈਕਟ ਰਿਜ਼ਲਟ ਉਹਦਾ ਮਿਲ ਰਿਹਾ Autism ਦਾ ਤੇ ADHD ਦਾ। ਜਿਹੜੇ ਬੱਚੇ ਚਿੜਚਿੜਾਪਨ ਕਰਦੇ ਨੇ, ਜਿਹੜੇ ਸੌਂਦੇ ਨਹੀਂਗੇ, ਜਿਹਨੂੰ ਰੈਸਪੈਰੀਡੋਨ ਐਲੋਪੈਥਿਕ ਦਵਾਈ ਦਿੱਤੀ ਜਾਂਦੀ ਕਿ ਉਹ ਟਿਕ ਜਾਣ, ਇਹ ਸਾਡੀ ਮੈਡੀਸਨ ਦੇ ਨਾਲ ਉਹ ਸਾਰੇ ਬੱਚੇ ਕਾਫੀ ਹੱਦ ਤੱਕ ਉਹਨਾਂ ਨੂੰ ਰਿਜ਼ਲਟ ਆ। ਜਿਹੜੇ ਬੋਲਦੇ ਨਹੀਂ ਸੀ ਬੱਚੇ, ਉਹ ਬੋਲਣ ਲੱਗ ਪਏ, ਜਿਹੜੇ ਸੋਲਿਡ ਚੀਜ਼ ਖਾਂਦੇ ਨਹੀਂ ਸੀ, ਅੱਜ ਦੀ ਡੇਟ 'ਚ ਉਹ ਖਾਣ ਲੱਗ ਪਏ। ਇੱਥੇ ਬਸ ਨਹੀਂ, ਉਹ ਨਾਰਮਲ ਸਕੂਲ 'ਚ ਜਾਣ ਲੱਗ ਪਏ ਤੇ ਉਹਨਾਂ ਦੇ ਮਾਪੇ ਅੱਜ ਇੰਨੇ ਖੁਸ਼ ਨੇ ਕਿ ਉਹ ਕਹਿਣ ਲੱਗੇ ਕਿ ਡਾਕਟਰ ਸਾਹਿਬ, ਹਕੀਕਤ ਇਹ ਆ ਕਿ ਸਾਡਾ ਸਾਰਾ ਟੱਬਰ ਬਿਮਾਰ ਸੀ, ਰਿਸ਼ਤੇਦਾਰ ਵੀ, ਨਾਨਾ ਨਾਨੀ ਦਾਦੇ ਤੱਕ ਵੀ ਬਿਮਾਰ ਸੀ, ਜਿੱਦਣ ਦਾ ਬੱਚਾ ਤੁਹਾਡੇ ਕੋਲ ਆਇਆ ਠੀਕ ਹੋ ਗਿਆ ਔਰ ਸਾਰਾ ਟੱਬਰ ਦੀਆਂ ਦਵਾਈਆਂ ਛੁੱਟ ਗਈਆਂ। ਬੇਸ਼ੱਕ ਖਾਂਦਾ ਤੁਹਾਡੇ ਕੋਲ ਸਾਡਾ ਇਕੱਲਾ ਬੱਚਾ ਦਵਾਈ ਹੈ, ਪਰ ਸਾਡਾ ਸਾਰਾ ਟੱਬਰ ਇਸ ਵਾਸਤੇ ਠੀਕ ਹੋ ਗਿਆ ਕਿ ਇਹਦੀ ਪਰੇਸ਼ਾਨੀ ਨਾਲ ਅਸੀਂ ਵੀ ਬਿਮਾਰ ਸੀ।
ਇੱਥੇ ਹੀ ਬਸ ਨਹੀਂ, ਉਸ ਤੋਂ ਅੱਗੇ ਚੱਲਿਆ ਜਾਵੇ, ਜੋ ਵੀ ਡਿਪਰੈਸ਼ਨ ਹੈ, ਐਂਜਾਈਟੀ ਹੈ, ਇਨਸੋਮਨੀਆ ਹੈ, ਮਾਈਨੀਆ ਹੈ, ਇੱਕ ਪਾਰਕਿੰਸਨ ਡਿਜ਼ੀਜ਼ ਹੁੰਦੀ ਜਿਹੜੇ ਹੱਥ ਪੈਰ ਕੰਬਦੇ ਨੇ ਉਹ ਹੈ, ਹੰਟਿੰਗਟਨ ਦੀ ਪ੍ਰੋਬਲਮਸ ਹੁੰਦੀ ਹੈ ਉਹ ਹੈ, ਕੋਈ ਵੀ ਜਿਹੜਾ ਬ੍ਰੇਨ ਡਿਸਆਰਡਰ ਹੈ ਸਾਡੇ ਕੋਲ ਆਉਂਦਾ ਤਾਂ ਉਹ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਾਲ ਤੇ system of electropathy E Biocare ਦੇ ਅੰਦਰ ਸਾਰਿਆਂ ਨੂੰ 100% ਸਫਲ ਇਲਾਜ ਪ੍ਰਾਪਤ ਹੋ ਰਿਹਾ ਤੇ ਆਪਣੀ ਜ਼ਿੰਦਗੀ ਬੜੇ ਵਧੀਆ ਢੰਗ ਨਾਲ ਬਤੀਤ ਕਰ ਰਹੇ। ਤੁਸੀਂ ਸਵਾਲ ਕੀਤਾ ਸੀ ਵੀ ਕਿਹੜੇ ਕਿਹੜੇ ਰੋਗੀ ਇੱਥੇ ਆ ਰਹੇ। ਹਜੇ ਆਪਾਂ ਇੱਕ ਦੀ ਗੱਲ ਕੀਤੀ ਹੈ, ਜੇ ਅਗਲੇ ਪੜਾਅ ਤੇ ਜਾਈਏ ਤੇ ਇੱਥੇ ਕੈਂਸਰ ਦੇ ਪੇਸ਼ੈਂਟ ਆਉਂਦੇ ਨੇ। ਹੁਣ ਕੈਂਸਰ ਜਿਹੜਾ ਹੈਗਾ ਸਿਰ ਤੋਂ ਲੈ ਕੇ ਪੈਰਾਂ ਤੱਕ ਅਲੱਗ-ਅਲੱਗ ਆਰਗਨ ਦਾ ਤੇ ਅਲੱਗ-ਅਲੱਗ ਸਿਸਟਮ ਦਾ ਹੁੰਦਾ। ਇੱਥੇ ਬ੍ਰੇਨ ਦੇ ਕੈਂਸਰ ਦੇ ਪੇਸ਼ੈਂਟ ਠੀਕ ਹੋ ਚੁੱਕੇ ਨੇ। ਬ੍ਰੈਸਟ ਕੈਂਸਰ ਜੋ ਬੀਬੀਆਂ ਨੂੰ, ਖਾਸ ਕਰਕੇ ਲੇਡੀਜ਼ ਫੀਮੇਲ ਨੂੰ ਹੁੰਦਾ, ਬ੍ਰੈਸਟ ਕੈਂਸਰ ਬਹੁਤ ਜ਼ਿਆਦਾ ਫੈਲ ਰਿਹਾ, ਉਹਦੇ ਪੇਸ਼ੈਂਟ ਬਹੁਤ ਸਾਰੇ ਠੀਕ ਨੇ। ਲਿਵਰ ਕੈਂਸਰ ਦੇ ਠੀਕ ਨੇ, ਬ੍ਰੇਨ ਕੈਂਸਰ ਦੇ ਠੀਕ ਨੇ, ਜੇਈ ਜੰਕਸ਼ਨ ਦੇ ਠੀਕ ਨੇ, ਪ੍ਰੋਸਟੇਟ ਕੈਂਸਰ ਦੇ ਠੀਕ ਨੇ। ਸਾਡੇ ਕੋਲ ਤੁਸੀਂ ਜੇ ਉਹਦੇ ਵਾਸਤੇ ਸਬੂਤ ਹੈ, ਇਹ ਵਾਹਿਗੁਰੂ ਦੀ ਕਿਰਪਾ ਦੇ ਨਾਲ ਇਹਦੇ ਚ ਰਿਟਨ ਚ ਦਿੱਤਾ ਗਿਆ। ਸਾਡੀ ਇਹ ਜਿਹੜੀ ਵਿਜੀਲੈਂਟ ਬੁੱਕ ਹੈਗੀ ਆ, ਪੇਸ਼ੈਂਟ ਨੇ ਆਪਣੇ ਹੱਥਾਂ ਦੇ ਨਾਲ ਸਿਗਨੇਚਰ ਕੀਤੇ ਤਾਂ ਆਪਣੀ ਹਿਸਟਰੀ ਇਹਦੇ ਵਿੱਚ ਲਿਖੀ ਹੋਈ, ਤੁਸੀਂ ਜਦੋਂ ਮਰਜ਼ੀ ਕੋਈ ਵੀ ਪੇਸ਼ੈਂਟ ਆਣ ਕੇ ਦੇਖ ਸਕਦਾ ਕਿ ਸਾਨੂੰ ਕਿਹੜੇ-ਕਿਹੜੇ ਕੈਂਸਰ ਤੋਂ ਕਿਸ ਤਰ੍ਹਾਂ ਤੇ ਕਿਹੜੀ-ਕਿਹੜੀ ਬਿਮਾਰੀ ਤੋਂ ਕਿਸ ਕਿਸ ਤੇ ਸਾਨੂੰ ਇੱਥੇ ਜਿਹੜਾ ਇੱਕ ਸਫਲ ਇਲਾਜ ਮਿਲਿਆ। ਕਿਡਨੀ ਦਾ ਕੈਂਸਰ, ਲਿਵਰ ਦਾ ਕੈਂਸਰ, ਜਾਂ ਮੈਂ ਮੁੱਕਦੀ ਗੱਲ ਕਿ ਹਰੇਕ ਤਰ੍ਹਾਂ ਦਾ ਜਿਹੜਾ ਕੈਂਸਰ ਹੈ, ਜੇ ਆਪਾਂ ਵਿਚਾਰ ਕਰੀਏ ਤਾਂ ਲੰਬੀ ਹੋ ਜਾਣੀ ਹੈ, ਤੇ ਹਰੇਕ ਤਰ੍ਹਾਂ ਦਾ ਕੈਂਸਰ ਜਿਹੜਾ ਹੈਗਾ ਇੱਥੇ ਉਹ ਇਲੈਕਟ੍ਰੋਪੈਥੀ ਸਿਸਟਮ ਆਫ ਮੈਡੀਸਨ ਨਾਲ ਈ ਬਾਇਓਕੇਅਰ ਵਿੱਚ ਠੀਕ ਹੋ ਰਿਹਾ। ਅਗਲੇ ਪੜਾਅ ਤੇ ਚੱਲੀਏ ਤਾਂ PCOD ਦੀ ਪ੍ਰੋਬਲਮ ਦੀ ਗੱਲ ਕਰੀਏ ਜਾਂ PCS ਦੀ ਗੱਲ ਕਰੀਏ, ਉਹ ਹੁੰਦਾ ਜਿਹੜੇ ਕਿ ਪੋਲੀਸਿਸਟ ਓਵਰੀਅਨ ਡਿਜ਼ੀਜ਼ ਜਿਹੜੀ ਫੀਮੇਲ 'ਚ ਹੋ ਜਾਂਦੀ ਹੈ, ਖਾਸ ਕਰਕੇ ਕਿ ਅੱਜ ਕੱਲ ਉਹ ਬਾਲਗ ਕੁੜੀਆਂ ਜਿਹੜੀਆਂ ਆਉਂਦੀਆਂ ਉਹਨਾਂ 'ਚ ਵੀ ਹੈਗੇ ਆ ਤੇ ਵੱਡੀ ਜਿਹੜੇ ਹੈਗੇ ਨੇ ਲੋਕ ਉਹਨਾਂ ਨੂੰ ਵੀ ਹੁੰਦੀ ਆ। ਇਹ ਫੀਮੇਲ ਦੀ ਇੱਕ ਬਹੁਤ ਹੀ ਕ੍ਰਿਟੀਕਲ ਬੜੀ ਭੈੜੀ ਸਮੱਸਿਆ ਸਾਹਮਣੇ ਆ ਰਹੀ ਆ ਤੇ ਇਹਦੇ ਵੀ ਸਾਡੇ ਕੋਲ ਹਜ਼ਾਰਾਂ ਪੇਸ਼ੈਂਟ ਜਿਹੜੇ ਹੈਗੇ ਉਹ ਸਫਲ ਇਲਾਜ ਹੋ ਚੁੱਕਾ। ਪੁਰਾਣੀ constipation, liver disorder, hepatitis A, B, C। ਇੱਥੋਂ ਅੱਗੇ ਗੱਲ ਕਰੀਏ ਤੇ ਹਾਰਟ ਦੀ ਜਿਹੜੀ ਬਲੌਕੇਜ ਹੈਗੀ ਆ, ਜਾਂ ਡਾਕਟਰ ਕਹਿ ਦਿੰਦੇ ਕਿ ਇਹਨੂੰ ਮਾਇਓਕਾਰਡੀਅਲ ਇਨਫੈਕਸ਼ਨ ਹੋ ਗਈ ਆ, ਉਹ ਅਲੱਗ ਪ੍ਰੋਬਲਮ ਹੁੰਦੀ ਹੈ, ਜਾਂ ਕਹਿ ਦਈਏ ਕਿ ਹਾਰਟ ਦੀ ਜਿਹੜੀ ਬਲੌਕੇਜ ਹੋ ਗਈ ਆ, ਨਾੜੀਆਂ ਬੰਦ ਹੋ ਗਈਆਂ, ਡਾਕਟਰ ਕਹਿ ਦਿੰਦੇ ਨੇ ਕਿ ਇਹਨਾਂ ਦਾ ਇਨਸਟੈਂਟ ਜਲਦੀ ਨਾਲ ਜਾਂ ਤਾਂ ਬਾਈਪਾਸ ਸਰਜਰੀ ਕਰਨੀ ਪੈਣੀ ਆ ਜਾਂ ਫਿਰ ਇਹਨਾਂ ਦਾ ਜਿਹੜਾ ਹੈਗਾ ਕਿ ਕੋਈ ਨਾ ਕੋਈ ਇਨਸਟੈਂਟ ਸਟੰਟ ਜਿਹੜਾ ਹੈਗਾ ਉਹ ਇੰਪਲਾਂਟ ਕਰਨਾ ਪੈਣਾ। ਤੇ ਸਾਡੇ ਕੋਲ ਨੰਬਰ ਆਫ ਪੇਸ਼ੈਂਟ ਹੈਗੇ ਵਿਦ ਰਿਪੋਰਟਸ, ਜੋ ਵੀ ਮੈਂ ਹੁਣ ਤੱਕ ਗੱਲ ਕੀਤੀ ਹੈ, ਤੇ ਉਹ ਵਾਹਿਗੁਰੂ ਦੀ ਕਿਰਪਾ ਦੇ ਨਾਲ ਤੇ ਇਲੈਕਟ੍ਰੋਪੈਥੀ ਸਿਸਟਮ ਦੇ ਨਾਲ 110% ਸਾਰੇ ਠੀਕ ਨੇ। ਉਹਨਾਂ ਨੂੰ ਅੱਜ ਬਾਈਪਾਸ ਕਰਾਉਣ ਦੀ ਲੋੜ ਨਹੀਂ, ਉਹਨਾਂ ਨੂੰ ਸਟੰਟ ਪਵਾਉਣ ਦੀ ਲੋੜ ਨਹੀਂ, ਬਿਲਕੁਲ ਹੈਲਦੀ ਨੇ ਔਰ ਹਾਰਡ ਵਰਕਿੰਗ ਕਰਦੇ ਨੇ। ਉਹਨਾਂ ਨੂੰ ਹੁਣ ਕੋਈ ਨੱਠ ਭਜਾਈ ਚ ਜਾਂ ਭਾਰਾ ਕੰਮ ਕਰਨ 'ਚ ਵੀ ਦਿੱਕਤ ਨਹੀਂ। ਇੱਥੇ ਹੀ ਬਸ ਨਹੀਂ, ਜੇ ਦੇਖਿਆ ਜਾਵੇ ਹੈਪਾਟਾਈਟਸ A, B, C, heart ਦੇ ਪੇਸ਼ੈਂਟ, PCOD ਦੇ ਪੇਸ਼ੈਂਟ, ਪੁਰਾਣੀ ਕਬਜ਼ ਦੇ ਪੇਸ਼ੈਂਟ, ਐਸਥਮੈਟਿਕ, ਦਮਾ, ਸਾਹ, ਟੀਬੀ, ਜਿਹਨਾਂ ਨੂੰ ਡਾਕਟਰ ਨੇ ਕਿਹਾ ਸੀ ਵੀ ਇਹ ਟੀਬੀ ਤੁਹਾਡੀ ਬਹੁਤ ਜ਼ਿਆਦਾ ਵਿਗੜ ਗਈ ਆ, ਉਹ ਭਾਵੇਂ ਇੰਟੈਸਟਾਈਨ ਦੀ ਟੀਬੀ ਸੀ, ਭਾਵੇਂ ਚੈਸਟ ਦੀ ਸੀ, ਭਾਵੇਂ ਕਿਸੇ ਬਾਡੀ ਦੇ ਹੋਰ ਆਰਗਨ ਦੀ ਸੀ, ਉਹ ਵੀ ਠੀਕ ਆ। ਸਕਿਨ ਦੇ ਪੇਸ਼ੈਂਟ ਜਿਹੜੇ ਹੈਗੇ, ਜਿਹਨਾਂ ਨੂੰ ਸਕਿਨ ਸੋਰਾਇਸਿਸ ਹੁੰਦੀ ਆ, ਐਗਜ਼ੀਮਾ ਹੋ ਜਾਂਦਾ, ਜਾਂ ਬਹੁਤ 20-20 ਸਾਲ ਦੇ, ਜਾਂ ਕਿਸੇ ਨੂੰ ਪੰਜਾਬੀ ਚ ਆਪਾਂ ਕਹਿੰਦੇ ਨਹੀਂ ਉਹ ਚੰਦਰਾ ਹੋ ਗਿਆ। ਇੰਨੇ ਜ਼ਿਆਦਾ ਪੁਰਾਣੇ ਕ੍ਰੋਨਿਕ ਜਿਨ੍ਹਾਂ ਦੀ ਸਕਿਨ ਚੋਂਦੀ ਸੀ, ਲੱਤਾਂ ਚੋਂਦੀਆਂ ਸੀ, ਉਹ ਵੀ ਸਾਡੇ ਕੋਲ ਲਿਖ ਕੇ ਵੀ ਗਏ ਨੇ ਤੇ ਤੁਹਾਨੂੰ ਕਿਸੇ ਦਿਨ ਆਣ ਕੇ ਇਹਦੇ 'ਚ ਇੰਟਰਵਿਊ ਵੀ ਦੇ ਸਕਦੇ ਆ ਕਿ ਜਿਨ੍ਹਾਂ ਦੀਆਂ ਲੱਤਾਂ ਚੋਂਦੀਆਂ ਸੀ 20-20 ਸਾਲ ਤੋਂ, ਪਤਾ ਨਹੀਂ ਕਿਹੜਾ ਕਿਹੜਾ ਉਹ ਸਟੀਰੋਇਡ ਖਾ ਰਹੇ ਸੀ ਵੱਡੇ ਵੱਡੇ ਡਾਕਟਰਾਂ ਕੋਲੋਂ, ਕੋਈ ਉਹਨਾਂ ਨੇ ਹਸਪਤਾਲ ਨਹੀਂ ਛੱਡਿਆ ਤੇ ਗੁਰੂ ਨਾਨਕ ਸਾਹਿਬ ਦੀ ਕਿਰਪਾ ਦੇ ਨਾਲ ਇਲੈਕਟ੍ਰੋਪੈਥੀ ਸਿਸਟਮ ਦੇ ਨਾਲ ਉਹਨਾਂ ਦੀ ਸਕਿਨ ਦੀ ਪ੍ਰੋਬਲਮ ਜਿਹੜੀ ਹੈਗੀ ਆ ਬਿਲਕੁਲ ਠੀਕ ਆ।
ਬਿਲਕੁਲ ਠੀਕ ਹੋਈ ਹੈ।
ਇੱਥੇ ਬਸ ਨਹੀਂ, ਟੀਬੀ ਵੀ ਠੀਕ ਆ, ਕੈਂਸਰ ਵੀ ਠੀਕ ਆ, ਪੀਸੀਓਡੀ ਦੀ ਪ੍ਰੋਬਲਮ ਠੀਕ ਆ, ਬ੍ਰੇਨ ਦੀ ਠੀਕ ਆ। ਤੇ ਅੱਗੇ ਚੱਲੀਏ ਤੇ ਕਿਡਨੀ ਡਿਸਆਰਡਰ ਜਿਹੜਾ ਹੈਗਾ, ਕਿਡਨੀ ਡਿਜ਼ੀਜ਼ ਜਿਹਨੂੰ ਆਪਾਂ ਕਹਿੰਦੇ ਨੇ ਵੀ ਵਾਸ਼ਰੂਮ ਲੋਕਾਂ ਦਾ ਰੁਕ ਜਾਂਦਾ, ਤੇ ਉਹਨਾਂ ਨੂੰ ਕ੍ਰੇਟਾਨਾਈਨ ਬਲੱਡ ਯੂਰੀਆ ਜਦੋਂ ਵੱਧ ਜਾਂਦਾ ਤੇ ਉਹਨਾਂ ਲੋਕਾਂ ਨੂੰ ਹਸਪਤਾਲਾਂ ਦੇ ਧੱਕੇ ਜ਼ਿੰਦਗੀ ਭਰ ਖਾਣੇ ਪੈਂਦੇ ਤੇ ਡਾਇਲਿਸਿਸ ਕਰਾਉਣਾ ਪੈਂਦਾ, ਵਾਸ਼ਰੂਮ ਨਹੀਂ ਹੁੰਦਾ, ਫਿਰ ਵੀ ਉਹਨਾਂ ਦੀ ਤਕਲੀਫ ਜਿਹੜੀ ਹੈ ਉਹ ਠੀਕ ਨਹੀਂ ਹੁੰਦੀ।
ਜੀ ਜੀ
ਪਰ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ ਤੇ electropathy system E bio care centre ਵਿੱਚ ਹਜ਼ਾਰਾਂ ਪੇਸ਼ੈਂਟ ਨੇ ਜਿਨ੍ਹਾਂ ਦਾ ਕ੍ਰੇਟਾਨਾਈਨ ਬਲੱਡ ਯੂਰੀਆ ਵਧਿਆ ਸੀ, ਅੱਜ ਦੀ ਡੇਟ 'ਚ ਬਿਲਕੁਲ ਠੀਕ ਨੇ। ਭਾਵ ਕ੍ਰੋਨਿਕ ਕਿਡਨੀ ਡਿਜ਼ੀਜ਼ ਦੇ ਪੇਸ਼ੈਂਟ ਕਾਫੀ ਠੀਕ ਨੇ, ਉਹਨਾਂ ਨੂੰ ਹੁਣ ਡਾਇਲਿਸਿਸ ਕਰਾਉਣ ਦੀ ਲੋੜ ਨਹੀਂ ਤੇ ਉਹਨਾਂ ਦੀ ਕਿਡਨੀ ਜਿਹੜੀ ਹੈਗੀ ਆ ਉਹ 100% ਠੀਕ ਆ। ਤੇ ਸਾਡੇ ਕੋਲ ਇਹੋ ਜਿਹੇ ਪੇਸ਼ੈਂਟ ਵੀ ਨੇ ਜਿਨ੍ਹਾਂ ਨੂੰ ਡਾਕਟਰਾਂ ਨੇ ਕਿਹਾ ਸੀ ਵੀ 4 ਦਿਨ ਜਾ ਕੇ ਸੇਵਾ ਕਰ ਲਓ ਜਾਂ ਇਹਨਾਂ ਨੂੰ ਆਕਸੀਜਨ ਲੱਗੀ ਹੋਈ ਹੈ ਤੇ ਲਾ ਦਿਓ ਜਾ ਕੇ ਤੇ 2 ਜਾਂ 4 ਘੰਟੇ ਕੱਢਣਗੇ, ਪਰ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਤੇ E Biocare system of medicine ਦੇ ਨਾਲ ਉਹ ਅੱਜ ਦੀ ਡੇਟ 'ਚ ਆਪਣੇ ਨਿੱਜੀ ਕੰਮ ਕਰ ਰਹੇ ਨੇ ਤੇ ਬਿਲਕੁਲ ਅਲਾਈਵ ਨੇ, ਬਹੁਤ ਵਧੀਆ ਹੈ, ਹੈਲਦੀ ਉਹ ਅੱਜ ਦੀ ਡੇਟ 'ਚ ਹੈਗੇ ਨੇ।
ਜੀ, ਹੂੰ
ਬਹੁਤ ਸਾਰੇ ਪੇਸ਼ੈਂਟ ਅੱਜ ਦੇਖਿਆ ਜਾਵੇ ਤੇ ਸਿਰ ਦੇ ਵਾਲਾਂ ਤੋਂ ਲੈ ਕੇ ਪੈਰ ਦੇ ਨਹੁੰ ਤੱਕ any type of infection ਔਰ ਡਿਜ਼ੀਜ਼ ਜਿਹੜੀ ਹੈਗੀ ਆ, ਕੋਈ ਵੀ ਰੋਗ ਹੈ, ਕਿਉਂਕਿ ਕੱਲਾ ਕੱਲਾ ਰੋਗ ਦਾ ਆਪਾਂ ਜੇ ਨਾਂ ਲਈਏ ਤਾਂ ਆਪਣੀ ਤੁਹਾਡੀ ਜਿਹੜੀ ਇੰਟਰਵਿਊ ਆ ਲੰਬੀ ਹੋ ਜਾਏਗੀ, ਤੇ ਉਹ ਸਾਰਿਆਂ ਰੋਗਾਂ ਦੇ ਰੋਗੀ ਜਿਹੜੇ ਨੇ ਸਾਡੇ ਕੋਲ ਆ ਰਹੇ ਨੇ ਤੇ ਉਹ ਸਾਰਾ ਆਪਣਾ ਸਫਲ ਇਲਾਜ ਕਰਾ ਕੇ ਆਪਣੀ ਜਿਹੜਾ ਜੀਵਨ ਆ ਅੱਜ ਉਹ ਬਿਲਕੁਲ ਤੰਦਰੁਸਤੀ ਦੇ ਨਾਲ ਵਧੀਆ ਢੰਗ ਨਾਲ ਖੁਸ਼ੀਆਂ ਦੇ ਨਾਲ ਬਤੀਤ ਕਰਾ ਰਹੇ ਨੇ ਤੇ ਹੋ ਰਿਹਾ।
ਜੀ, ਬਹੁਤ ਲੰਬੀ, ਬਿਲਕੁਲ।
ਤੇ ਇਸੇ ਤਰ੍ਹਾਂ ਮੈਂ ਚਾਹੁੰਦਾ ਕਿ ਸਾਰਿਆਂ ਦੇ ਉੱਤੇ ਅਕਾਲ ਪੁਰਖ ਵਾਹਿਗੁਰੂ ਮਿਹਰ ਰੱਖੇ ਤੇ ਤੰਦਰੁਸਤ ਰਹਿਣ। ਧੰਨਵਾਦ।
ਡਾਕਟਰ ਸਾਹਿਬ, ਤੁਹਾਡਾ ਕਿੰਨੇ ਕੁ ਸਾਲ ਦਾ ਤਜਰਬਾ ਹੈ ਮਤਲਬ ਇਸ ਦਾ ਇਲੈਕਟ੍ਰੋਪੈਥੀ ਦੇ ਵਿੱਚ, ਔਰ ਕਿੰਨੇ ਕੁ ਮਰੀਜ਼ ਹੁਣ ਤੱਕ ਜਿਹੜੇ E bio cares clinic ਦੇ ਵਿੱਚ ਆ ਕੇ ਠੀਕ ਹੋ ਚੁੱਕੇ ਨੇ?
ਜੀ ਇਸ ਤਰ੍ਹਾਂ ਹੈਗਾ ਕਿ ਮੈਂ 95 ਦਾ ਪ੍ਰੈਕਟਿਸ ਕਰ ਰਿਹਾ।
ਜੀ
ਪਹਿਲਾਂ ਥੋੜੀ ਦੇਰ ਅਸੀਂ ਜੋ ਹੈਗਾ ਉਹ ਆਯੁਰਵੇਦ 'ਚ ਮੈਂ ਤੁਹਾਨੂੰ ਦੱਸਿਆ ਅਸੀਂ ਉਪਵੈਦ ਹੈਗੇ ਹਾਂ, ਆਯੁਰਵੇਦ ਦਾ ਡੀ ਫਾਰਮ ਹੈ।
ਜੀ
ਉਸ ਤੋਂ ਬਾਅਦ ਅਸੀਂ BEMS ਤੇ MD electropathy ਕੀਤੀ ਜਾਂਦੀ ਤੇ ਅਸੀਂ ਇਲੈਕਟ੍ਰੋਪੈਥੀ 'ਚ ਆਏ। ਵੈਸੇ ਅਸੀਂ 95 ਤੋਂ ਹੁਣ ਤੱਕ ਜਿਹੜਾ ਹੈਗਾ ਇਹ ਇਲਾਜ ਪ੍ਰਣਾਲੀ ਦੇ ਨਾਲ ਜੁੜੇ ਹੋਏ ਹਾਂ ਤੇ ਲੋਕਾਂ ਦੀ ਜਿਹੜੀ ਇੱਕ ਸੇਵਾ ਕਰ ਰਹੇ ਹਾਂ।
ਜੀ
ਇਹ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕਰ ਰਹੇ ਹਾਂ ਕਿ ਸਾਨੂੰ ਉਹਨੇ ਡਿਊਟੀ ਲਾਈ ਹੈ ਕਿ ਲੋਕਾਂ ਨੂੰ ਰੋਗਾਂ ਤੋਂ ਮੁਕਤ ਕਰਨ ਦੀ, ਇਹ ਬੜੀ ਵੱਡੀ ਸੇਵਾ ਹੁੰਦੀ ਹੈ ਤੇ ਉਹਦੀ ਕਿਰਪਾ ਦੇ ਨਾਲ ਅਸੀਂ ਇਹ ਸੇਵਾ ਕਰ ਰਹੇ ਹਾਂ।
ਜੀ
ਤੇ ਪਿਛਲੇ 25 ਸਾਲ ਦੇ ਲਗਭਗ ਸਾਨੂੰ ਹੋ ਗਏ ਨਾ, ਜੋ ਉਸ ਤੋਂ ਵੀ ਜ਼ਿਆਦਾ ਸਾਲ ਕਿ ਅਸੀਂ ਇਸ ਇਲਾਜ ਪ੍ਰਣਾਲੀ 'ਚ ਹੈਗੇ ਹਾਂ। ਤੇ ਅਸੀਂ ਹੋਰ ਦੱਸੀਏ ਕਿ ਜਿਹੜਾ ਇਹਦੇ ਪਲਾਂਟਸ ਹੈਗੇ ਨੇ, ਅਸੀਂ ਆਪ ਉਹ ਕਲੈਕਟ ਕਰਕੇ ਉਹਨਾਂ ਦਾ ਸਫੈਗਰਸ ਐਸੈਂਸ ਆਪ ਕੱਢੀਦਾ। ਇਹ ਜਿਹੜੀ ਮੈਡੀਸਨ ਸਾਰੀ ਹੈਗੀ ਆ, ਅਸੀਂ ਆਪ ਪ੍ਰਪੇਅਰ ਕਰਕੇ, ਕਿਉਂਕਿ ਅਸੀਂ ਪਹਿਲਾਂ ਆਯੁਰਵੇਦ 'ਚ ਵੀ ਕਰਦੇ ਰਹੇ ਸੀ ਤੇ ਹੁਣ ਇਹਦੇ 'ਚ ਕਰਦੇ ਆ, ਤੇ ਆਪਣੇ ਢੰਗ ਤੇ ਤਰੀਕੇ ਤੇ ਸਿਸਟਮ ਦੇ ਨਾਲ ਇਹਨੂੰ ਤਿਆਰ ਕਰਕੇ ਲੋਕਾਂ ਤੱਕ ਦੇਈਦੀ ਆ, ਤਾਂ ਕਿ ਉਹਨਾਂ ਦਾ ਜਿਹੜਾ ਜੜ ਤੋਂ ਰੋਗ ਖਤਮ ਕੀਤਾ ਜਾਵੇ।
ਤਾਂ ਡਾਕਟਰ ਸਾਹਿਬ, ਮੈਂ ਚਾਹੁੰਦੀ ਹਾਂ ਕਿ ਇੱਕ ਵਾਰ ਤੁਸੀਂ ਆਪਣੇ ਕਲੀਨਿਕ ਦਾ ਪ੍ਰੋਪਰ ਐਡਰੈਸ ਤੇ ਆਪਣਾ ਨੰਬਰ ਜ਼ਰੂਰ ਮੈਂਸ਼ਨ ਕਰ ਦਿਓ, ਤਾਂ ਕਿ ਜਿੰਨੇ ਵੀ ਲੋਕ ਬਿਮਾਰੀਆਂ ਦਾ ਇਲਾਜ ਕਰਾਉਣਾ ਚਾਹੁੰਦੇ ਨੇ, ਤੁਹਾਡੇ ਨਾਲ ਸੰਪਰਕ ਕਰ ਸਕਣ।
ਬਿਲਕੁਲ ਜੀ, ਬਹੁਤ ਵਧੀਆ, ਤਾਂ ਕਿ ਜਿਹੜੇ ਲੋਕ ਸਾਡੇ ਕੋਲ ਹੁਣ ਵੀ ਬੜੀ ਦੂਰੋਂ ਨੇੜਿਓਂ ਲੱਭਦੇ ਆਉਂਦੇ ਨੇ, ਕਈ ਦਫਾ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਵੀ ਕਰਨਾ ਪੈਂਦਾ। ਇਹ ਬਹੁਤ ਵਧੀਆ ਹੈ ਕਿ ਮੈਂ ਦੱਸਣਾ ਚਾਹੁੰਦਾ ਕਿ ਸਾਡਾ ਜਿਹੜਾ ਈ ਬਾਇਓ ਕੇਅਰ ਕਲੀਨਿਕਸ ਹੈਗਾ, ਇਹ ਪਿੰਡ ਤੇ ਡਾਕਖਾਨਾ Phoolpur ਹੈਗਾ, V.P.O. Phoolpur ਹੈਗਾ, ਨੀਅਰ ਲਾਂਬੜਾ ਜਾਂ ਨੀਅਰ ਸੀਟੀ ਇੰਸਟੀਚਿਊਟ ਦੇ ਸਾਹਮਣੇ ਹੈਗਾ। ਇਹ ਜੇ 66 ਫੁੱਟੀ ਤੋਂ ਦੇਖਿਆ ਜਾਵੇ ਤਾਂ ਉੱਥੋਂ ਵੀ ਕਿਲੋ 1.5 ਕਿਲੋਮੀਟਰ ਹੈਗਾ। ਜੇ ਲਾਂਬੜਾ ਰੋਡ, ਨਕੋਦਰ ਰੋਡ ਤੋਂ ਦੇਖਿਆ ਜਾਵੇ, ਇੱਥੋਂ ਵੀ 1.5 ਕਿਲੋਮੀਟਰ ਹੈਗਾ। ਤੇ ਇਹ V.P.O. Phulpur, near Lambra, Jalandhar city ਦੇ ਵਿੱਚ, ਪੰਜਾਬ ਦੇ ਵਿੱਚ ਹੈਗਾ। ਤੁਸੀਂ ਕਦੇ ਵੀ ਆ ਸਕਦੇ ਆ। ਇੱਥੇ ਹੀ ਨਹੀਂ, ਜੇ ਆਪਾਂ ਇਸ ਵੈਬਸਾਈਟ ਤੇ ਵੀ ਤੁਸੀਂ ਸਾਨੂੰ ਜਿਹੜਾ ਹੈਗਾ ਦੇਖ ਸਕਦੇ ਹੋ, www.ebiocares.com। ਤੇ ਜੇ ਸਾਡੇ ਨਾਲ ਸੰਪਰਕ ਕਰਨਾ ਚਾਹੁੰਦੇ ਹੋ ਫੋਨ ਤੇ, ਉਹ ਹੈਗਾ 0181 Jalandhar ਦਾ ਕੋਡ ਲਗਾ ਕੇ ਉਸ ਤੋਂ ਅਗਾਂਹ 5101445। ਮੈਂ ਫਿਰ ਰਿਪੀਟ ਕਰ ਦਿਆਂ, 0181 Jalandhar ਦਾ ਕੋਡ ਲਗਾ ਕੇ ਉਸ ਤੋਂ ਅੱਗੇ ਤੁਸੀਂ 5101445। ਹਾਂਜੀ, ਜੇਕਰ ਤੁਸੀਂ ਸਾਡੇ ਨਾਲ WhatsApp ਤੇ ਕੰਸਲਟ ਕਰਨਾ ਚਾਹੁੰਦੇ ਹੋ ਤਾਂ ਸਾਡਾ ਜਿਹੜਾ ਨੰਬਰ ਹੈਗਾ ਉਹ 9872001445। ਮੈਂ ਫਿਰ ਰਿਪੀਟ ਕਰ ਦਿਆਂ, 9872001445 ਤੇ WhatsApp ਤੇ ਸੰਪਰਕ ਕਰ ਸਕਦੇ ਹੋ। ਧੰਨਵਾਦ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਬਿਲਕੁਲ ਅੱਜ ਅਸੀਂ ਮੌਜੂਦ ਸੀਗੇ ਈ ਬਾਇਓ ਕੇਅਰ ਕਲੀਨਿਕ ਤੇ, ਜਿੱਥੇ ਕਿ ਲਾ ਇਲਾਜ ਬਿਮਾਰੀਆਂ ਦਾ ਵੀ ਜਿਹੜਾ ਇਲਾਜ ਕੀਤਾ ਜਾਂਦਾ ਹੈ। ਹਰ ਇੱਕ ਬਿਮਾਰੀ ਦਾ ਇਲਾਜ ਇਸ ਕਲੀਨਿਕ ਦੇ ਵਿੱਚ ਸੰਭਵ ਹੈ। ਤਾਂ ਡਾਕਟਰ ਜਸਵਿੰਦਰ ਹੋਣਾਂ ਨਾਲ ਗੱਲਬਾਤ ਕੀਤੀ ਹੈ। ਤਾਂ ਜੇਕਰ ਕਿਸੇ ਨੇ ਵੀ ਕਿਸੇ ਵੀ ਬਿਮਾਰੀ ਦੇ ਲਈ ਕੰਸਲਟੇਸ਼ਨ ਲੈਣੀ ਹੈ ਜਾਂ ਫਿਰ ਇਲਾਜ ਕਰਵਾਉਣਾ, ਤੇ ਇਹਨਾਂ ਦੇ ਦਿੱਤੇ ਗਏ ਨੰਬਰਾਂ ਤੇ ਜ਼ਰੂਰ ਸੰਪਰਕ ਕਰਿਓ। ਧੰਨਵਾਦ।